ਦੋਸਤੋ, ਸਵਾਗਤ ਹੈ ਅੱਜ ਦੀ ਸਾਡੀ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਨੂੰ ਦਿਖਾਵਾਂਗੇ ਕਨੇਡਾ ਦੇ ਵਿੱਚ ਨਗਰ ਕੀਰਤਨ ਕਿਸ ਤਰੀਕੇ ਨਾਲ ਕੱਢਿਆ ਜਾਂਦਾ ਗਾ। ਦੋਸਤੋ, ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਇਸ ਜਗ੍ਹਾ ਦੇ ਉੱਤੇ ਟੈਂਟ ਲਗਾ ਕੇ ਸੰਗਤਾਂ ਵਾਸਤੇ ਲੰਗਰ ਲਗਾਇਆ ਗਿਆ ਗਾ। ਵੈਸੇ ਤਾਂ ਇਸ ਟਾਈਮ ਕਨੇਡਾ ਦੇ ਵਿੱਚ ਬਹੁਤ ਜ਼ਿਆਦਾ ਠੰਡ ਪੈ ਰਹੀ ਆ ਤੇ ਆਪਣੇ ਦੋਸਤੋ ਇੱਧਰ ਪੰਜਾਬ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਇਹ ਜਿਹੜਾ ਨਗਰ ਕੀਰਤਨ ਆ ਕਨੇਡਾ ਦੇ ਵਿੱਚ ਵੀ ਕੱਢਿਆ ਜਾਂਦਾ ਗਾ। ਤੇ ਤੁਸੀਂ ਦੇਖ ਸਕਦੇ ਹੋ ਭਾਰੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚੀਆਂ ਹੋਈਆਂ ਨੇ, ਲੰਗਰ ਛਕ ਰਹੀਆਂ ਨੇ। ਇਹ ਜਿਹੜਾ ਨਗਰ ਕੀਰਤਨ ਆ, ਇਹ ਹਰ ਸਾਲ ਮਨਾਇਆ ਜਾਂਦਾ ਗਾ। ਤੇ ਇਹ ਜਿਹੜੀ ਵੀਡੀਓ ਆ, ਇਹ ਆਪਣੇ ਛੋਟੇ ਭਰਾ ਨੇ ਕਨੇਡਾ ਦੇ ਵਿੱਚੋਂ ਮੈਨੂੰ ਭੇਜੀ ਸੀ ਤੇ ਮੈਂ ਸੋਚਿਆ ਵੀ ਇਹ ਤੁਹਾਡੇ ਨਾਲ ਵੀ ਸ਼ੇਅਰ ਕੀਤੀ ਜਾਵੇ। ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ ਬਹੁਤ ਭਾਰੀ ਇਕੱਠ ਹੈ ਅਤੇ ਬਹੁਤ ਹੀ ਘੈਂਟ ਦ੍ਰਿਸ਼ ਹੈ ਦੇਖਣ ਵਾਲਾ। ਦੋਸਤੋ, ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ, ਕਿਰਪਾ ਕਰਕੇ ਜ਼ਰੂਰ ਦੱਸਿਓ ਕਮੈਂਟ ਦੇ ਵਿੱਚ ਜਾ ਕੇ। ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਆਪਾਂ ਲੈ ਕੇ ਆਉਂਦੇ ਰਹਾਂਗੇ। ਜੇਕਰ ਆਪਾਂ ਨੂੰ ਹੋਰ ਵੀਡੀਓ ਮਿਲਣਗੀਆਂ ਤਾਂ ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਦੋਸਤੋ, ਬਿਲਕੁਲ ਨਹੀਂ ਲੱਗਦਾ ਵੀ ਆਪਾਂ ਕਿਤੇ ਹੋਰ ਖੜ੍ਹੇ ਹਾਂ, ਲੱਗਦਾ ਜਿਵੇਂ ਪੰਜਾਬ ਦੇ ਵਿੱਚ ਹੀ ਨਗਰ ਕੀਰਤਨ ਕੱਢਿਆ ਜਾ ਰਿਹਾ ਹੋਵੇ। ਤੇ ਤੁਸੀਂ ਦੇਖੋ ਵੀ ਇੱਥੇ ਪੰਜਾਬੀਆਂ ਦੀ ਕਿੰਨੀ ਵੱਡੀ ਤਾਦਾਦ ਹੋ ਚੁੱਕੀ ਹੈ ਤੇ ਸਾਰੇ ਪੰਜਾਬੀ ਰਲ ਮਿਲ ਕੇ ਰਹਿੰਦੇ ਨੇ। ਸੋ ਦੋਸਤੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।